ਫਿਲੌਰ ਅੱਜ ਐਮ ਐਲ ਏ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਵਿਧਾਨ ਸਭਾ ਹਲਕਾ ਫਿਲੌਰ ਦੇ ਸਾਰੇ ਧਰਮਾਂ ਦੇ ਪਤਵੰਤੇ ਸੱਜਣਾ ਦੇ ਨਾਲ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸਮਾਰਕ ਵਿਖੇ ਫੁੱਲ ਮਾਲਾ ਭੇਟ ਕੀਤੀ ਅਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਆਪਸੀ ਭਾਈਚਾਰਾ ਅਤੇ ਏਕਤਾ ਕਾਇਮ ਰੱਖਣ ਦੀ ਅਪੀਲ ਕੀਤੀ। ਸਾਰੇ ਨੌਜਵਾਨਾਂ ਨੂੰ ਬੇਨਤੀ ਕੀਤੀ ਕਿ ਗੁਰਪਤਵੰਤ ਸਿੰਘ ਪੰਨੂ ਵਰਗੇ ਦੇਸ਼ ਧਰੋਹੀ ਅਤੇ ਗੁੰਮਰਾਹ ਕਰਨ ਵਾਲੇ ਅਨਸਰਾਂ ਤੋਂ ਬਚਣ ਦੀ ਅਪੀਲ ਕੀਤੀ। ਇਸ ਮੌਕੇ ਡੇਰਾ ਸਿੰਘਾਂ ਸ਼ਹੀਦਾਂ ਸੰਤ ਜਰਨੈਲ ਸਿੰਘ ਜੀ ਨੰਗਲ ਬੇਟ ਅਲੋਵਾਲ ਦੇ ਮੁਖੀ ਬਾਬਾ ਸੁਖਵਿੰਦਰ ਸਿੰਘ ਵੱਲੋਂ ਆਪਸੀ ਭਾਈਚਾਰਕ ਸਾਂਝਾਂ ਬਣਾਈ ਰੱਖਣ ਲਈ ਅਪੀਲ ਕੀਤੀ ਗਈ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਸਰ, 31 ਮਾਰਚ ਨੂੰ ਬੜੀ ਮੰਦਭਾਗੀ ਘਟਨਾ ਘਟੀ ਹੈਗੀ, ਜਿਹੜਾ ਫਿਲੌਰ ਦੇ ਨਜ਼ਦੀਕ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਦਾ ਅੰਬੇਡਕਰ ਦਾ ਬੁੱਤ ਲੱਗਾ ਹੈਗਾ, ਉਹਦੇ ਉੱਤੇ ਖਾਲਿਸਤਾਨੀ ਝੰਡੇ ਲਗਾਏ ਗਏ ਹੈਗੇ ਆ, ਹੋਰ ਵੀ ਬਹੁਤ ਕੁਛ ਲਿਖਿਆ ਹੈਗਾ। ਕੀ ਸਾਰਾ ਮਾਮਲਾ ਹੈਗਾ ਸਰ? ਇਕੱਲਾ ਹੀ ਅੰਬੇਡਕਰ ਸਾਹਿਬ ਦੇ ਬੁੱਤਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਗੇ ਵੀ ਜਦੋਂ ਸਾਨੂੰ ਇਹ ਸੂਚਨਾ ਮਿਲੀ, ਅਸੀਂ ਸਖਤ ਸ਼ਬਦਾਂ 'ਚ ਜਿਹੜੇ ਵੀ ਸ਼ਰਾਰਤੀ ਅਨਸਰਾਂ ਨੇ ਇਹ ਹਰਕਤ ਕੀਤੀ ਹੈ, ਉਸ ਨੂੰ ਕੰਡੈਮ ਕੀਤਾ, ਉਸ ਦੀ ਨਿੰਦਾ ਕੀਤੀ ਔਰ ਪ੍ਰਸ਼ਾਸਨ ਨੂੰ ਸਟੇਟ ਪੁਲਿਸ ਨੂੰ ਔਰ Government of India, Ministry of Home ਨੂੰ ਵੀ ਮੈਂ ਇਹ ਲਿਖਤੀ ਰੂਪ 'ਚ ਭੇਜਿਆ ਹੈ ਲਿਖ ਕੇ ਕਿ ਜਿਹੜੇ ਲੋਕ ਦੇਸ਼ ਕੌਮ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨ ਦਾ ਕੋਈ ਵੀ ਐਸਾ ਕਦਮ ਉਠਾਉਂਦੇ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ 31 ਤਰੀਕ ਨੂੰ ਜੋ ਸਾਡੇ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਨਾਲ ਦਾ ਪਿੰਡ ਨੰਗਲ, ਜਿੱਥੇ ਇਹ ਕੁਝ ਅਣਪਛਾਤੇ ਵਿਅਕਤੀਆਂ ਨੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜਿਹੜਾ ਸਟੈਚੂ ਹੈ, ਉਸ ਨੂੰ ਡਿਫੇਸ ਕਰਨ ਦਾ, ਉਹਦੇ ਤੇ ਮਾੜੀ ਸ਼ਬਦਾਵਲੀ ਲਿਖਣ ਦਾ ਜੋ ਕੰਮ ਕੀਤਾ, ਉਹਦੇ ਤੇ ਜ਼ਿਲ੍ਹੇ ਦੀ ਦਿਹਾਤੀ ਪੁਲਿਸ ਇਸ ਕੇਸ ਨੂੰ ਸੋਲਵ ਕਰਨ ਤੇ ਲੱਗੀ ਹੋਈ ਹੈ ਔਰ ਸਾਨੂੰ ਆਸ਼ਵਾਸਨ ਦਿੱਤਾ ਗਿਆ ਹੈ ਡੀਆਈਜੀ ਰੇਂਜ, ਐਸਐਸਪੀ ਔਰ ਇੱਥੋਂ ਦੇ ਮੌਜੂਦਾ ਜਿਹੜੇ ਡੀਐਸਪੀ, ਐਸਐਚਓ ਨੇ ਕਿ ਬਹੁਤ ਜਲਦ ਉਹ ਜਿਹੜੇ ਲੋਕ ਉਹ ਉੱਥੇ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਹੈ, ਬਾਬਾ ਸਾਹਿਬ ਦਾ ਜਿਹੜਾ ਸਟੈਚੂ ਹੈ, ਤੇ ਗਲਤ ਸ਼ਬਦ ਲਿਖ ਕੇ ਗਏ। ਸਾਡੇ ਇਲਾਕੇ ਦੇ ਬਹੁਤ ਹੀ ਸਾਨੂੰ ਹਮੇਸ਼ਾ ਮਾਰਗ ਦਿਖਾਉਣ ਵਾਲੇ ਬਾਬਾ ਸੁਖਵਿੰਦਰ ਜੀ ਔਰ ਸਾਰੇ ਹੀ ਸਾਡੇ ਕਾਉਂਸਲਰ, ਸਾਬਕਾ ਕਾਉਂਸਲਰ, ਚੇਅਰਮੈਨ, ਸਾਬਕਾ ਚੇਅਰਮੈਨ, ਸਾਰੇ ਅਸੀਂ ਅੱਜ ਬਾਬਾ ਸਾਹਿਬ ਦੀ ਸਟੈਚੂ ਤੇ ਇੱਥੇ ਆ ਕੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਉਹਨਾਂ ਨੂੰ ਅਸੀਂ ਨਮਨ ਕੀਤਾ ਹੈ। ਔਰ ਇੱਕ ਸਾਡੇ ਵੱਲੋਂ ਅਪੀਲ ਹੈ ਸਮੂਹ ਸੰਗਤ ਨੂੰ, ਸਾਰੀ ਕਮਿਊਨਿਟੀਜ਼, ਕਿ ਦੇਸ਼ ਦੀ ਔਰ ਸੂਬੇ ਦੀ ਅਮਨ ਸ਼ਾਂਤੀ ਭਾਈਚਾਰਾ ਬਰਕਰਾਰ ਰੱਖਣਾ ਔਰ ਇਹ ਜਿਹੜੇ ਢੋਂਗੀ ਲੋਕ ਨੇ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਆਪਣੀ ਨਿੱਜੀ ਸਵਾਰਥ ਵਾਸਤੇ ਭਾਈਚਾਰੇ ਨੂੰ ਔਰ ਇੱਕ ਜਿਹੜਾ ਯੂਨਿਟੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਜਿਹੜੀ ਸਾਡੀ ਇੱਕ ਦੇਸ਼ ਦੀ ਯੂਨਿਟੀ ਹੈ, ਉਸ ਨੂੰ ਭੰਗ ਕਰਨ ਦਾ ਕੰਮ ਕਰਦੇ, ਇਹਨਾਂ ਦੇ ਜਿਹੜੇ ਇਰਾਦੇ ਨੇ ਉਹ ਆਪਾਂ ਨਾਕਾਮਯਾਬ ਕਰਨੇ। ਔਰ ਜਿਸ ਸ਼ਖਸ ਨੇ ਆ ਸਾਰੇ ਐਪੀਸੋਡ ਤੋਂ ਬਾਅਦ ਫੇਸਬੁੱਕ ਤੇ ਜਾਂ ਸੋਸ਼ਲ ਸ਼ਖਸ ਭਾਰਤ ਸਰਕਾਰ ਇਸ ਨੂੰ, ਕਿਉਂਕਿ ਇਹ ਦੇਸ਼ ਧਰੋਹੀ ਵਿਅਕਤੀ ਹੈ, ਇਹ ਹਮੇਸ਼ਾ ਦੇਸ਼ ਦੇ ਬਾਰੇ, ਦੇਸ਼ ਦੇ ਵੱਡੇ ਲੀਡਰਾਂ ਦੇ ਬਾਰੇ ਬਾਹਰਲੇ ਮੁਲਕਾਂ 'ਚ ਬੈਠ ਕੇ ਇਹ ਸ਼ੜਯੰਤਰ ਰਚਦਾ ਹੈ। ਇਸ ਤੇ ਕਾਰਵਾਈ ਬਹੁਤ ਜਲਦ ਹੋਣ ਵਾਲੀ ਹੈ। ਇਸ ਵਿਅਕਤੀ ਦੀ, ਜਿਹਦਾ ਨਾਂ ਗੁਰਪਤਵੰਤ ਪੰਨੂ ਹੈ, ਮੈਂ ਤਾਂ ਆਪਣੇ ਉਦਣ ਰਿਐਕਸ਼ਨ ਵਿੱਚ ਵੀ ਇਹ ਕਿਹਾ ਕਿ ਇਹ ਸਿੱਖ ਫਾਰ ਜਸਟਿਸ ਆਰਗੇਨਾਈਜੇਸ਼ਨ ਨੂੰ ਹੈੱਡ ਕਰਦਾ ਹੈ, ਪਰ ਇਹ ਖੁਦ ਖਾਲਸ ਸਿੱਖ ਨਹੀਂ ਹੈ। ਇਹਦੀ ਕੋਈ ਵੀ ਤੁਸੀਂ ਵੀਡੀਓ, ਇਹਦਾ ਕੋਈ ਵੀ ਤੁਸੀਂ ਬਿਆਨ ਪਿਛਲਾ ਔਰ ਲੇਟੈਸਟ ਕੱਢ ਕੇ ਦੇਖ ਲਓ, ਜਿਹੜਾ ਬੰਦਾ ਸਿੱਖੀ ਦੀ ਗੱਲ ਕਰਦਾ ਹੈ, ਉਹ ਖੁਦ ਉਹਦੇ ਸਿਰ ਤੇ ਦਸਤਾਰ ਤੱਕ ਨਹੀਂ। ਤਾਂ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਿੱਥੇ ਵਿਜਿਲ ਵੀ ਕਰਦਾ ਹਾਂ, ਉਹਨਾਂ ਨੂੰ ਇਹ ਬੇਨਤੀ ਵੀ ਕਰਦਾ ਹਾਂ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ, ਖਾਸ ਤੌਰ ਕਰਕੇ ਨੌਜਵਾਨ ਸਾਥੀਆਂ ਨੂੰ, ਜਿਨ੍ਹਾਂ ਨੂੰ ਇਹ ਬਹੁਤ ਜਲਦੀ ਗੁੰਮਰਾਹ ਕਰ ਲੈਂਦੇ ਨੇ। ਵੱਡੇ ਵੱਡੇ ਸੁਪਨੇ ਦਿਖਾ ਕੇ ਨੌਜਵਾਨ ਬੱਚਿਆਂ ਨੂੰ ਗੁੰਮਰਾਹ ਕਰਦੇ ਨੇ, ਜਿਨ੍ਹਾਂ ਤੋਂ ਫਿਰ ਇੱਦਾਂ ਦੇ ਕਾਰਜ ਕਰਾਉਂਦੇ ਨੇ। ਇਹਨਾਂ ਤੋਂ ਬਚਣ ਦੀ ਲੋੜ ਹੈ। ਸਾਡਾ ਇਹ ਭਾਈਚਾਰਾ ਇਸੇ ਤਰ੍ਹਾਂ ਬਰਕਰਾਰ ਰਹੇਗਾ ਔਰ ਪੰਨੂ ਵਰਗੇ ਹਜ਼ਾਰ ਵੀ ਜੰਮ ਪੈਣ, ਸਾਡਾ ਜਿਹੜਾ ਆਪਸੀ ਭਾਈਚਾਰਾ, ਜਿਹੜਾ ਪ੍ਰੇਮ ਹੈ, ਉਸ ਦੇ ਵਿੱਚ ਇਹ ਦਰਾਰ ਨਹੀਂ ਪਾ ਸਕਦਾ। ਹੁਣ ਮੈਂ ਬੇਨਤੀ ਕਰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਖਵਿੰਦਰ ਜੀ, ਇਹ ਵੀ ਆਪਣੇ ਕੁਝ ਸ਼ਬਦਾਂ 'ਚ ਕੁਝ ਵਿਚਾਰ ਤੁਹਾਡੇ ਸਾਹਮਣੇ ਰੱਖਣ।
ਸਾਡਾ ਇੱਕ ਹੋਰ ਕੁਐਸਚਨ ਹੈਗਾ, ਜਿਹੜੇ ਆਪਾਂ ਸਟੈਚੂ ਤੇ ਖੜੇ ਆ, ਹੈ ਤਾਂ ਇਹ ਵੀ ਅਨਸੇਫ ਹੀ ਆ। ਇੱਥੇ ਹਜ਼ਾਰਾਂ ਲੱਖਾਂ ਰੁਪਏ ਦੀ ਲਾਗਤ ਨਾਲ ਕੈਮਰੇ ਲਗਾਏ ਹੈਗੇ ਫਿਲੌਰ ਵਿੱਚ। ਕੈਮਰੇ ਤੁਸੀਂ ਲਾਈਵ ਦੇਖ ਸਕਦੇ ਹੋ, ਸਾਰੇ ਟੁੱਟੇ ਪਏ। ਇੱਧਰਲਾ ਕੈਮਰਾ ਵੀ ਟੁੱਟਾ, ਇਹ ਵੀ ਚੱਲਦੇ ਨਹੀਂ ਹੈਗੇ। ਹੈ ਤਾਂ ਇਹ ਵੀ ਬਹੁਤ ਅਨਸੇਫ ਹੀ ਆ ਇਹ।
ਮੈਂ ਇਹ ਕੈਮਰਾਜ਼ ਦਾ ਜਿਹੜਾ ਸਾਰਾ ਪ੍ਰੋਜੈਕਟ ਸੀ, ਪਿਛਲੀ ਸਰਕਾਰ ਦੇ ਦੌਰਾਨ ਅਪਰੂਵ ਕਰਾਇਆ ਸੀ। ਕਮੇਟੀ ਸਾਹਿਬ ਵੀ ਇੱਥੇ ਨੇ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਕੈਮਰੇ ਫਿਲੌਰ ਸ਼ਹਿਰ ਦੇ ਵਿੱਚ, ਫਿਲੌਰ ਦੀ ਐਂਟਰੈਂਸ ਤੇ, ਫਿਲੌਰ ਦੀ ਐਗਜ਼ਿਟ ਤੇ ਲੱਗੇ ਨੇ, ਉਹਨਾਂ ਨੂੰ ਜਿਹੜਾ ਵੀ ਕੋਈ ਕੈਮਰਾ ਨਹੀਂ ਚੱਲ ਰਿਹਾ, ਆ ਕਾਉਂਸਲਰ ਸਾਹਿਬਾਨ ਸਾਰੇ ਇੱਥੇ ਇਕੱਠੇ ਨੇ, ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਨੂੰ ਠੀਕ ਕੀਤਾ ਜਾਵੇ ਔਰ ਜਿਹੜਾ ਕੋਈ ਡੈਮੇਜ ਹੋ ਗਿਆ ਉਸ ਨੂੰ ਰਿਪਲੇਸ ਕੀਤਾ ਜਾਵੇ।
ਸਾਰੇ ਵਸੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਝ ਦਿਨ ਪਹਿਲਾਂ ਸਾਡੇ ਹੀ ਨਗਰ ਪਿੰਡ ਨੰਗਲ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੇ ਉੱਤੇ ਜੋ ਕਿ ਗਲਤ ਸ਼ਬਦਾਵਲੀ ਲਿਖੀ ਗਈ ਤੇ ਖਾਲਸਾ ਦੇ ਨਾਅਰੇ ਲੱਗੇ ਆ, ਝੰਡੇ ਲਾਏ ਗਏ ਆ। ਅਸੀਂ ਸਮੁੱਚੀ ਜਨਤਾ ਨੂੰ, ਦੇਸ਼ ਵਿਦੇਸ਼ ਵਸੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਇਹ ਕਿਸੇ ਮਾੜੀ ਸੋਚ ਵਾਲੇ ਬੰਦੇ ਨੇ ਜਿਹੜਾ ਕਾਰਜ ਕੀਤਾ ਹੈ, ਅਸੀਂ ਇਹ ਉਹਦਾ ਨਿੰਦਿਆ ਕਰਦੇ ਹਾਂ, ਵਿਰੋਧ ਵੀ ਕਰਦੇ ਹਾਂ ਤੇ ਨਾਲ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਸੀ ਭਾਈਚਾਰਕ ਸਾਂਝਾਂ ਜਿਹੜੀਆਂ ਉਹ ਆਪਾਂ ਬਣਾ ਕੇ ਰੱਖਣੀਆਂ। ਇਦਾਂ ਦੇ ਲੋਕਾਂ ਤੋਂ ਥੋੜ੍ਹਾ ਗੁਰੇਜ਼ ਕਰੋ। ਇਹ ਜਿਹੜੇ ਗਲਤ ਅਨਸਰ ਹੈ, ਮੈਂ ਤੇ ਇਹਦੇ ਵਿੱਚ ਬੇਨਤੀ ਇਹੀ ਕਰਦਾ ਸਰਕਾਰ ਨੂੰ ਵੀ ਜਦੋਂ ਕੋਈ ਵੀ ਮੁਲਜ਼ਮ ਕੋਈ ਵੀ ਕੰਮ ਮਾੜਾ ਕਰਦਾ ਹੈ, ਜਦੋਂ ਉਹਦੀ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਆਉਣ ਵਾਲਾ ਮੁਲਜ਼ਮ ਅਗਾਂਹ ਸਿਰ ਨਾ ਚੁੱਕੇ। ਜਦੋਂ ਸਾਡੀਆਂ ਸਹਿਆਂ ਦੇ ਉੱਤੇ ਜਾਂ ਉਹਦੇ ਉੱਤੇ ਰਾਜਨੀਤਿਕ ਦਬਾਅ ਪਾ ਕੇ ਉਹਨਾਂ ਲੋਕਾਂ ਨੂੰ, ਅਪਰਾਧੀਆਂ ਨੂੰ ਛੱਡਿਆ ਜਾਂਦਾ ਤੇ ਦੂਜੇ ਜਿਹੜੇ ਲੋਕ ਸਿਰ ਚੱਕ ਲੈਂਦੇ ਆ, ਵੱਡੇ ਤੋਂ ਵੱਡੇ ਅਪਰਾਧ ਹੋਣ ਲੱਗ ਪੈਂਦੇ ਆ। ਤੇ ਮੈਂ ਬੇਨਤੀ ਕਰੂੰਗਾ ਸਮੁੱਚੇ ਭਾਈਚਾਰੇ ਨੂੰ, ਸਮੁੱਚੀਆਂ ਸੰਗਤਾਂ ਨੂੰ, ਜਿੱਥੇ ਤੁਸੀਂ ਬੈਠੇ ਹੋ, ਕਿ ਸਾਰੇ ਆਪਸੀ ਸਾਂਝ ਬਣਾ ਕੇ ਰੱਖੋ, ਪ੍ਰੇਮ ਬਣਾ ਕੇ ਰੱਖੋ। ਪਾਤਸ਼ਾਹ ਦਾ ਪਾਵਨ ਬਚਨ ਹੈ। ਉਹਨਾਂ ਜੋ ਸਾਨੂੰ ਸੰਦੇਸ਼ ਦਿੱਤਾ ਹੈ, "ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ।" ਸਾਰੇ ਇੱਕੋ ਪਿਤਾ ਦੇ ਪੁੱਤਰ ਆ ਤੇ ਸਾਨੂੰ ਭਰਾਵਾਂ ਤਰ੍ਹਾਂ ਰਹਿਣਾ ਚਾਹੀਦਾ। ਜਿਹੜੀਆਂ ਇਹ ਗਲਤ ਅਨਸਰ ਹੈ, ਜਿਹੜੇ ਇੱਦਾਂ ਦੀਆਂ ਸ਼ਰਾਰਤਾਂ ਕੋਝੀਆਂ ਕਰਦੇ ਆ, ਉਹਨਾਂ ਸਾਰਿਆਂ ਨੂੰ ਆਪਾਂ ਕਰੀਏ। ਜਦੋਂ ਆਪਾਂ ਸਾਰੇ ਭਾਈਚਾਰਕ ਸਾਂਝਾਂ ਬਣਾ ਕੇ ਰੱਖਾਂਗੇ, ਸਾਡਾ ਸਾਰਿਆਂ ਦਾ ਇਕੱਠ ਰਹੇਗਾ, ਇਹੋ ਜਿਹੇ ਲੋਕਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਉਹ ਕਦੀ ਕਾਮਯਾਬ ਨਹੀਂ ਹੋ ਸਕਦੀਆਂ, ਉਹ ਨਾਕਾਮ ਰਹਿਣਗੀਆਂ। ਸੋ ਮੈਂ ਫਿਰ ਬੇਨਤੀ ਕਰਦਾ ਸਾਰਿਆਂ ਨੂੰ ਕਿ ਡਾਕਟਰ ਭੀਮ ਰਾਓ ਅੰਬੇਦਕਰ ਇਕੱਲੇ ਦਲਿਤਾਂ ਦੇ ਨਹੀਂ, ਉਹ ਸਮੁੱਚੇ ਭਾਰਤ ਦੇ ਇੱਕ ਬਹੁਤ ਵੱਡੇ ਆਗੂ ਸੀ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਜਿੱਥੇ ਜਿੱਥੇ ਵੀ ਆਪਾਂ ਬੈਠੇ ਆ। ਤੇ ਮੈਂ ਇਹੀ ਬੇਨਤੀ ਕਰਦਾ ਕਿ ਸਾਰੇ ਭਾਈਚਾਰਾ ਸਾਂਝਾਂ ਬਣਾ ਕੇ ਰੱਖੋ, ਇੱਦਾਂ ਦੇ ਲੋਕਾਂ ਤੋਂ ਗੁਰੇਜ਼ ਕਰੋ ਤਾਂ ਜੋ ਇਹਨਾਂ ਦੇ ਬਹਾਵਲ ਦੇ ਵਿੱਚ ਆ ਕੇ ਕੋਈ ਵੀ ਨੌਜਵਾਨ ਇੱਦਾਂ ਦਾ ਮਾੜਾ ਕਦਮ ਨਾ ਚੁੱਕੇ, ਤਾਂ ਜੋ ਸਾਡੇ ਦੇਸ਼ ਦੀ, ਸਾਡੇ ਸੂਬੇ ਦੀ, ਸਾਡੇ ਇਲਾਕੇ ਦੀ ਜਿਹੜੀ ਸ਼ਾਂਤੀ ਭੰਗ ਹੋਵੇ। ਇਹਨਾਂ ਸ਼ਬਦਾਂ ਨਾਲ ਮੈਂ ਵਿਸ਼ਰਾਮ ਦਿੰਦਾ ਆਪਣੀ ਬਾਣੀ ਨੂੰ, ਆਪਣੇ ਬਚਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।